ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰੰਗਜ਼ੇਬ ਦੇ ਅਤਿਆਚਾਰਾਂ ਦੇ ਸਤਾਏ ਹੋਏ ਕਸ਼ਮੀਰੀ ਪੰਡਤ ਕਿਰਪਾ ਰਾਮ ਦੱਤ ਨਿਵਾਸੀ ਮਟਣ ਦੀ ਅਗਵਾਈ ਹੇਠ ਅਨੰਦਪੁਰ ਸਾਹਿਬ ਆ ਕੇ ਗੁਰੂ ਤੇਗ ਬਹਾਦਰ ਸਾਹਿਬ ਅੱਗੇ ਆਪਣੀ ਦੁੱਖਾਂ ਭਰੀ ਜੋ ਵਿਥਿਆ ਦੱਸਦੇ ਹਨ, ਉਸ ਦਾ ਵਰਣਨ ਦਰਸ਼ਨ ਸਿੰਘ ਗੁਰੂ, ਡਾ ਅਮਨਦੀਪ ਸਿੰਘ ਟੱਲੇਵਾਲੀਆ, ਡਾ ਸਪੂਰਨ ਸਿੰਘ ਟੱਲੇਵਾਲੀ ਦਾ kavishri ਜਥਾ ਹੈ ਇੰਜ ਬਿਆਨ ਕਰਦਾ ਹੈ।
ਪੰਡਤ ਜੋ ਕਸ਼ਮੀਰ ਦੇ ਆਏ ਗੁਰੂ ਦੇ ਕੋਲ, ਦਰਦ ਕਹਾਣੀ ਆਪਣੀ ਰਹੇ ਨੇ ਮੁਖੋਂ ਬੋਲ।
ਊਂ ਤਾਂ ਸਾਡੇ ਕੁਝ ਬੰਦੇ ਦਰਬਾਰੀਆ, ਪਰ ਸੁਣਦੇ ਨਾ ਬਾਤ ਉਹ ਹਮਾਰੀਆ।
ਦੁਖੀਆਂ ਨੂੰ ਤੁਸੀਂ ਗਲੇ ਲਾਓ ਗੁਰੂ ਜੀ, ਡੁੱਬਦੇ ਧਰਮ ਨੂੰ ਬਚਾਓ ਗੁਰੂ ਜੀ, ਸਾਡੇ ਡੁੱਬਦੇ ਧਰਮ ਨੂੰ ਬਚਾਓ ਗੁਰੂ ਜੀ।
ਹਾਕਮ ਦਿੱਲੀ ਦਾ ਐਸਾ ਰਾਜ ਚਾਹੁੰਦਾ ਹੈ, ਇੱਕੋ ਦੇਸ਼ ਇੱਕੋ ਧਰਮ ਬਣਾਉਂਦਾ ਹੈ।
ਮਾੜੀ ਸੋਚ ਮਿੱਟੀ 'ਚ ਮਿਲਾਓ ਗੁਰੂ ਜੀ, ਡੁੱਬਦੇ ਧਰਮ ਨੂੰ ਬਚਾਓ ਗੁਰੂ ਜੀ, ਸਾਡੇ ਡੁੱਬਦੇ ਧਰਮ ਨੂੰ ਬਚਾਓ ਗੁਰੂ ਜੀ।
ਫੁੱਲਾਂ ਕਲੀਆਂ ਨੂੰ ਟਾਹਣੀ ਨਾਲੋਂ ਤੋੜਦਾ, ਉਲਟੀ ਹੋਏ ਗੰਗਾ ਫਿਰੇ ਮੋੜਦਾ।
ਜ਼ੁਲਮ ਨੂੰ ਛੇਤੀ ਠੱਲ ਪਾਓ ਗੁਰੂ ਜੀ, ਡੁੱਬਦੇ ਧਰਮ ਨੂੰ ਬਚਾਓ ਗੁਰੂ ਜੀ, ਸਾਡੇ ਡੁੱਬਦੇ ਧਰਮ ਨੂੰ ਬਚਾਓ ਗੁਰੂ ਜੀ।
ਮੰਦਰ ਸਾਡੇ ਉਹ ਢਾਈ ਜਾਂਦਾ ਹੈ, ਉਸੇ ਥਾਂ ਮਸੀਤ ਨੂੰ ਬਣਾਈ ਜਾਂਦਾ ਹੈ।
ਮੱਚ ਗਏ ਕਲੇਜੇ ਠੰਡ ਪਾਓ ਗੁਰੂ ਜੀ, ਡੁੱਬਦੇ ਧਰਮ ਨੂੰ ਬਚਾਓ ਗੁਰੂ ਜੀ, ਸਾਡੇ ਡੁੱਬਦੇ ਧਰਮ ਨੂੰ ਬਚਾਓ ਗੁਰੂ ਜੀ।
ਝੰਡਾ ਇਸਲਾਮੀ ਸਾਰੇ ਰਿਹਾ ਝੁੱਲ ਜੀ, ਕਹਿੰਦਾ ਇੱਕੋ ਰੰਗੇ ਹੀ ਖਿੜਨ ਫੁੱਲ ਜੀ।
ਡੋਲੇ ਹੋਏ ਮਨਾਂ ਨੂੰ ਟਿਕਾਓ ਗੁਰੂ ਜੀ, ਡੁੱਬਦੇ ਧਰਮ ਨੂੰ ਬਚਾਓ ਗੁਰੂ ਜੀ, ਸਾਡੇ ਡੁੱਬਦੇ ਧਰਮ ਨੂੰ ਬਚਾਓ ਗੁਰੂ ਜੀ।
ਬਣਿਆ ਔਰੰਗਾ ਰੱਬ ਦਾ ਸ਼ਰੀਕ ਹੈ, ਕਰਦਾ ਨਾ ਕੰਮ ਉਹ ਕੋਈ ਠੀਕ ਹੈ।
ਕਿਲਾ ਹੰਕਾਰ ਵਾਲਾ ਢਾਓ ਗੁਰੂ ਜੀ, ਡੁੱਬਦੇ ਧਰਮ ਨੂੰ ਬਚਾਓ ਗੁਰੂ ਜੀ, ਸਾਡੇ ਡੁੱਬਦੇ ਧਰਮ ਨੂੰ ਬਚਾਓ ਗੁਰੂ ਜੀ।
ਸਾਰਾ ਦੇਸ ਗੁੰਗਾ ਬੋਲਾ ਹੋਈ ਜਾਂਦਾ ਹੈ, ਰਾਜਾ ਜੜਾਂ ਵਿੱਚ ਅੱਕ ਚੋਈ ਜਾਂਦਾ ਹੈ।
ਟੱਲੇ ਬਾਲ ਬਸਦੇ ਰਖਾਓ ਗੁਰੂ ਜੀ, ਡੁੱਬਦੇ ਧਰਮ ਨੂੰ ਬਚਾਓ ਗੁਰੂ ਜੀ, ਸਾਡੇ ਡੁੱਬਦੇ ਧਰਮ ਨੂੰ ਬਚਾਓ ਗੁਰੂ ਜੀ, ਸਾਡੇ ਡੁੱਬਦੇ ਧਰਮ ਨੂੰ ਬਚਾਓ ਗੁਰੂ ਜੀ।
ਕਸ਼ਮੀਰੀ ਪੰਡਤਾਂ ਦੀ ਫਰਿਆਦ ਸੁਣ ਕੇ ਗੁਰੂ ਜੀ ਆਪਣੇ ਸਿੱਖਾਂ ਸੇਵਕਾਂ ਨਾਲ ਮਸ਼ਵਰਾ ਕਰਕੇ ਜੋ ਪੰਡਤਾਂ ਨੂੰ ਦਿਲਾਸਾ ਦਿੰਦੇ ਹਨ, ਟੱਲੇਵਾਲੀਆ kavishri ਜਥਾ ਉਹਦਾ ਵਰਣਨ ਇਉਂ ਕਰਦਾ ਹੈ।
ਜਦ ਲੋਕਾਂ ਤੋਂ ਜਿਉਣ ਦਾ ਖੋਹਦੇ ਸੀ ਅਧਿਕਾਰ, ਰੱਖਿਆ ਕੀਤੀ ਗੁਰਾਂ ਨੇ ਸੀਸ ਆਪਣਾ ਵਾਰ।
ਸੁੱਖਾਂ ਵੇਲੇ ਸਾਰੇ ਸੰਗੀ, ਦੁੱਖ ਵਿੱਚ ਬਣਦਾ ਕੋਈ। ਨੌਵੇਂ ਨਾਨਕ ਨੇ ਪੰਡਤਾਂ ਦੀ ਸੁਣ ਲਈ ਸੀ ਅਰਜ਼ੋਈ।
ਆਪ ਨੂੰ ਖਤਰੇ ਦੇ ਵਿੱਚ ਪਾ ਕੇ ਦੁੱਖ ਪੰਡਤਾਂ ਦੇ ਹਰਦੇ, ਲੋਕ ਹੱਕਾਂ ਦੀ ਰਖਵਾਲੀ ਗੁਰੂ ਤੇਗ ਬਹਾਦਰ ਕਰਦੇ।
ਜ਼ੁਲਮ ਨੂੰ ਕਰਨਾ ਜ਼ੁਲਮ ਨੂੰ ਸਹਿਣਾ, ਦੋਵੇਂ ਪਾਪ ਬਰਾਬਰ। ਸਭ ਨੂੰ ਯਾਦ ਜਿਉਣ ਦਾ ਹੱਕ ਹੈ, ਨਾ ਕੋਈ ਰਾਜਾ ਨਾਬਰ।
ਕਹਿਣ ਗੁਰੂ ਜੀ ਪੰਡਤਾਂ ਤਾਈਂ ਕਿਉਂ ਜ਼ਾਲਮ ਤੋਂ ਡਰਦੇ, ਲੋਕ ਹੱਕਾਂ ਦੀ ਰਖਵਾਲੀ ਗੁਰੂ ਤੇਗ ਬਹਾਦਰ ਕਰਦੇ।
ਓ ਜਾਓ ਸੁਨੇਹਾ ਦਿਓ ਰਾਜੇ ਨੂੰ, ਜਾਓ ਸੁਨੇਹਾ ਦਿਓ ਰਾਜੇ ਨੂੰ, ਸਾਡਾ ਗੁਰੂ ਮਨਾ ਲੋ, ਅਸੀਂ ਇਸਲਾਮ ਕਬੂਲ ਕਰਾਂਗੇ, ਭਾਵੇਂ ਕਸਮ ਪਵਾ ਲੋ।
ਵਾਹ ਜੀ ਵਾਹ। ਪੰਡਤਾਂ ਦੇ ਚਿਹਰੇ ਸਨ ਖਿੜ ਗਏ ਜਦ ਗੁਰ ਹਾਮੀ ਭਰਦੇ, ਲੋਕ ਹੱਕਾਂ ਦੀ ਰਖਵਾਲੀ ਗੁਰੂ ਤੇਗ ਬਹਾਦਰ ਕਰਦੇ।
ਨਾ ਭੈ ਦੇਣਾ ਨਾ ਭੈ ਮੰਨਣਾ, ਕਹਿਣ ਗੁਰੂ ਜੀ ਖੜ ਕੇ, ਮੁਗਲਾਂ ਦੇ ਕੁਤਬਾਲ ਗੁਰੂ ਨੂੰ ਲੈ ਗਏ ਦਿੱਲੀ ਫੜ ਕੇ।
ਹੋਰਾਂ ਦੇ ਦੁੱਖ ਦਰਦ ਗੁਰੂ ਜੀ ਆਪਣੇ ਸਿਰ ਤੇ ਜਰਦੇ, ਲੋਕ ਹੱਕਾਂ ਦੀ ਰਖਵਾਲੀ ਗੁਰੂ ਤੇਗ ਬਹਾਦਰ ਕਰਦੇ।
ਹੁਕਮ ਦਿੱਲੀ ਤੋਂ ਹੋਇਆ ਕਰਿਓ ਕਰਾਮਾਤ ਕੋਈ ਭਾਰੀ, ਜਾਂ ਇਸਲਾਮ ਕਬੂਲ ਕਰੋ ਜਾਂ ਸਿਰ ਵਾਰਨ ਦੀ ਤਿਆਰੀ।
ਕਰਾਮਾਤ ਦਾ ਖੰਡਨ ਕੀਤਾ ਨਹੀਂ ਮੌਤ ਤੋਂ ਡਰਦੇ, ਲੋਕ ਹੱਕਾਂ ਦੀ ਰਖਵਾਲੀ ਗੁਰੂ ਤੇਗ ਬਹਾਦਰ ਕਰਦੇ।
ਮਤੀ ਦਾਸ ਤੇ ਸਤੀ ਦਾਸ ਜੀ ਤੀਜਾ ਭਾਈ ਦਿਆਲਾ, ਝੱਲ ਤਸੀਹੇ ਪਾਈ ਸ਼ਹੀਦੀ ਵੇਖ ਇਤਿਹਾਸ ਹਵਾਲਾ।
ਨੱਥ ਜ਼ੁਲਮ ਨੂੰ ਪਾਉਣ ਦੀ ਖਾਤਰ ਅੱਗ ਦਾ ਸਾਗਰ ਤਰਦੇ, ਲੋਕ ਹੱਕਾਂ ਦੀ ਰਖਵਾਲੀ ਗੁਰੂ ਤੇਗ ਬਹਾਦਰ ਕਰਦੇ।
ਦੇ ਕੇ ਆਪਣਾ ਸੀਸ ਗੁਰਾਂ ਨੇ ਹਿੰਦੂ ਧਰਮ ਬਚਾਇਆ, ਡਰੇ ਨਹੀਂ ਉਹ ਮੌਤ ਦੇ ਕੋਲੋਂ, ਮੌਤ ਨੂੰ ਸਗੋਂ ਡਰਾਇਆ।
ਟੱਲੇ ਵਾਲੀਏ ਉਸ ਗੁਰੂ ਦੇ ਚਰਨਾਂ ਵਿੱਚ ਸਿਰ ਧਰਦੇ, ਹਾਂ ਬਈ ਚਰਨਾਂ ਵਿੱਚ ਸਿਰ ਧਰਦੇ, ਲੋਕ ਹੱਕਾਂ ਦੀ ਰਖਵਾਲੀ ਗੁਰੂ ਤੇਗ ਬਹਾਦਰ ਕਰਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।